ਆਸਾ। ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੂਝੈ ਸਭ ਕੋਈ। ਤੇਲ ਜਲੇ ਬਾਤੀ ਠਹਿਰਾਨੀ, ਸੂਨਾ ਮੰਦਰ ਹੋਈ। ਰੇ ਬਉਰੇ ਤੁਹਿ ਘਰੀ ਨ ਰਾਖੈ ਕੋਈ, ਤੂੰ ਰਾਮ ਨਾਮ ਜਪ ਸੋਈ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਿਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ 478, ਭਗਤਾਂ ਕੀ ਬਾਣੀ ਦੇ ਅੰਤਰਗਤ ਆਸਾ ਰਾਗ ਦੇ ਵਿੱਚ ਸ੍ਰੀ ਕਬੀਰ ਜੀਓ ਕਾ ਨਾਵਾਂ ਬਚਨ। ਕਹਿੰਦੇ, ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੂਝੈ ਸਭ ਕੋਈ। ਤੇਲ ਜਲੇ ਬਾਤੀ ਠਹਿਰਾਨੀ, ਸੂਨਾ ਮੰਦਰ ਹੋਈ। ਜਬ ਲਗ ਤੇਲ ਦੀਵੇ ਮੁਖ ਬਾਤੀ, ਅਰਥਾਤ ਕਿ ਜਦੋਂ ਤੱਕ, ਪਾਤਸ਼ਾਹ ਕਹਿੰਦੇ, ਸਾਡੇ ਸਰੀਰ ਰੂਪੀ ਦੀਵੇ ਦੇ ਵਿੱਚ ਸਵਾਸਾਂ ਰੂਪੀ ਤੇਲ ਹੈ ਔਰ ਇਸ ਦੇ ਮੁਖ ਅਥਵਾ ਮੂੰਹ ਦੇ ਵਿੱਚ ਰਸਨਾ ਰੂਪੀ ਬੱਤੀ ਜਗਦੀ ਹੈ ਨਾ, ਮਹਾਰਾਜ ਕਹਿੰਦੇ, ਤਬ ਸੂਝੈ ਸਭ ਕੋਈ, ਅਰਥਾਤ ਕਿ ਓਨਾ ਚਿਰ ਇਸ ਜੀਵ ਨੂੰ ਜਗਤ ਦੇ ਵਿੱਚੋਂ ਸਾਰਾ ਕੁਝ ਹੀ ਸੁੱਝਦਾ ਔੜਦਾ ਹੈ। ਸੋ ਮਹਾਰਾਜ ਕਹਿੰਦੇ, ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੂਝੈ ਸਭ ਕੋਈ। ਤੇਲ ਜਲੇ ਬਾਤੀ ਠਹਿਰਾਨੀ, ਸੂਨਾ ਮੰਦਰ ਹੋਈ। ਤੇਲ ਜਲੇ ਬਾਤੀ ਠਹਿਰਾਨੀ, ਅਰਥਾਤ ਕਿ ਜਦੋਂ ਸਰੀਰ ਰੂਪੀ ਦੀਵੇ ਦੇ ਵਿੱਚੋਂ ਸਵਾਸਾਂ ਰੂਪੀ ਤੇਲ ਜਲ ਜਾਂਦਾ, ਮੁੱਕ ਜਾਂਦਾ ਹੈ, ਅਤੇ ਇਸ ਦੀ ਰਸਨਾ ਰੂਪੀ ਬੱਤੀ ਵੀ ਠਹਿਰ ਜਾਂਦੀ ਹੈ ਨਾ, ਬਾਤੀ ਠਹਿਰਾਨੀ, ਭਾਵ ਕਿ ਰਸਨਾ ਵੀ ਅਟਕ ਜਾਂਦੀ ਹੈ ਜਦੋਂ। ਔਰ ਮਹਾਰਾਜ ਕਹਿੰਦੇ, ਸੂਨਾ ਮੰਦਰ ਹੋਈ, ਅਰਥਾਤ ਕਿ ਸਰੀਰ ਅਥਵਾ ਜਗਤ ਰੂਪੀ ਮੰਦਰ ਉਹਦੇ ਲਈ ਸੂਨਾ ਹੋ ਜਾਂਦਾ ਹੈ, ਭਾਵ ਕਿ ਜੀਵ ਦੀਆਂ ਸਾਰੀਆਂ ਚਹਿਲਾਂ ਪਹਿਲਾਂ ਮੁੱਕ ਜਾਂਦੀਆਂ ਨੇ। ਸੋ ਮਹਾਰਾਜ ਕਹਿੰਦੇ, ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੂਝੈ ਸਭ ਕੋਈ। ਤੇਲ ਜਲੇ ਬਾਤੀ ਠਹਿਰਾਨੀ, ਸੂਨਾ ਮੰਦਰ ਹੋਈ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਰੇ ਬਉਰੇ ਤੁਹਿ ਘਰੀ ਨ ਰਾਖੈ ਕੋਈ।
ਤੂੰ ਰਾਮ ਨਾਮ ਜਪ ਸੋਈ। ਰਹਾਉ। ਰੇ ਬਉਰੇ ਤੁਹਿ ਘਰੀ ਨ ਰਾਖੈ ਕੋਈ, ਅਰਥਾਤ ਕਿ ਝੱਲਿਆ ਸ਼ੁਦਾਈਆ, ਤੇਰੇ ਮਰਨ ਤੋਂ ਉਪਰੰਤ ਪਾਤਸ਼ਾਹ ਕਹਿੰਦੇ ਇਸ ਘਰ ਦੇ ਵਿੱਚ ਤੇਰੀ ਇਸ ਮਿਰਤਕ ਦੇਹੀ ਨੂੰ ਕੋਈ ਇੱਕ ਘੜੀ ਵੀ ਨਹੀਂ ਰੱਖਦਾ। 24 ਕੁ ਮਿੰਟਾਂ ਦੀ ਘੜੀ ਹੁੰਦੀ ਹੈ, ਭਾਵ ਕੋਈ ਬਾਹਲਾ ਚਿਰ ਰੱਖਦਾ ਨਹੀਂ ਤੇਰੀ ਮਿਰਤਕ ਦੇਹੀ ਨੂੰ ਮਹਾਰਾਜ ਕਹਿੰਦੇ ਇਸ ਘਰ ਦੇ ਵਿੱਚ, ਜਿਹਦੇ ਨਾਲ ਮੋਹ ਲਾਈ ਫਿਰਦਾ ਸਾਰੀ ਉਮਰ। ਸੋ ਇਸ ਕਰਕੇ ਮਹਾਰਾਜ ਕਹਿੰਦੇ ਤੂੰ ਰਾਮ ਨਾਮ ਜਪ ਸੋਈ। ਰਹਾਉ। ਅਰਥਾਤ ਕਿ ਐ ਜੀਵ, ਤੂੰ ਮਹਾਰਾਜ ਕਹਿੰਦੇ ਉਸ ਰਾਮ ਜੀ ਦੇ ਨਾਮ ਨੂੰ ਅਥਵਾ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੂੰ ਜਪਣਾ ਕਰ। ਸੋ ਰਹਾਉ ਵਿਸ਼ਰਾਮ ਦੇ ਕੇ ਅੱਗੋਂ ਦੂਸਰੇ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਨ ਲੱਗੇ ਨੇ। ਕਹਿੰਦੇ ਕਾ ਕੀ ਮਾਤ ਪਿਤਾ ਕਹੋ ਕਾ ਕੋ, ਕਵਨ ਪੁਰਖ ਕੀ ਜੋਈ। ਘਟ ਫੂਟੇ ਕੋਊ ਬਾਤ ਨ ਪੂਛੈ, ਕਾਢਹੁ ਕਾਢਹੁ ਹੋਈ। ਕਾ ਕੀ ਮਾਤ ਅਰਥਾਤ ਕਿ ਐ ਜੀਵ, ਇੱਥੇ ਇਸ ਜਗਤ ਦੇ ਵਿੱਚ ਭਲਾ ਕੌਣ ਕਿਹਦੀ ਮਾਂ ਹੈ? ਭਾਵ ਕਿ ਕੋਈ ਵੀ ਨਹੀਂ। ਮਹਾਰਾਜ ਕਹਿੰਦੇ ਪਿਤਾ ਕਹੋ ਕਾ ਕੋ, ਅਰਥਾਤ ਕਿ ਕਹੋ ਖਾਂ, ਦੱਸੋ ਖਾਂ, ਭਲਾ ਕੌਣ ਕਿਹਦਾ ਪਿਤਾ ਹੈ? ਭਾਵ ਕੋਈ ਵੀ ਨਹੀਂ। ਔਰ ਪਾਤਸ਼ਾਹ ਕਹਿੰਦੇ ਕਵਨ ਪੁਰਖ ਕੀ ਜੋਈ, ਅਰਥਾਤ ਕਿ ਕੌਣ ਕਿਹਦਾ ਪੁਰਖ ਹੈ ਤੇ ਕੌਣ ਕਿਹਦੀ ਜੋਈ, ਅਰਥਾਤ ਜੋਰੂ ਜਾਂ ਇਸਤਰੀ ਹੈ, ਤੀਵੀਂ ਹੈ। ਕਹਿਣ ਤੋਂ ਭਾਵ ਕਿ ਅਸਲ ਦੇ ਵਿੱਚ ਇੱਥੇ ਕੋਈ ਵੀ ਕਿਸੇ ਦਾ ਰਿਸ਼ਤੇਦਾਰ ਨਹੀਂ, ਸਗੋਂ ਭਾਈ ਲੈਣੇ ਦੇਣੇਦਾਰ ਨੇ। ਜਿਵੇਂ ਸਹਿਜ ਕ੍ਰਿਤੀ ਦੇ ਪ੍ਰਾਰੰਭ 'ਚ ਗੁਰੂ ਅਰਜਨ ਪਾਤਸ਼ਾਹ ਕਿਰਪਾ ਕਰਦੇ ਨੇ ਨਾ, ਕਹਿੰਦੇ ਕਤੰਚ ਮਾਤਾ ਕਤੰਚ ਪਿਤਾ ਕਤੰਚ ਬਨਿਤਾ ਬਿਨੋਦ ਸੁਤ ਹੈ। ਸੋ ਇੱਥੇ ਕਬੀਰ ਪਾਤਸ਼ਾਹ ਵੀ ਕਹਿੰਦੇ ਨੇ ਭਾਈ ਕੌਣ ਕਿਹਦੀ ਮਾਂ ਹੈ, ਕੌਣ ਕਿਹਦਾ ਪਿਤਾ ਹੈ, ਕੌਣ ਕਿਹਦੀ ਇਸਤਰੀ ਹੈ, ਭਾਵ ਕੋਈ ਕਿਸੇ ਦਾ ਨਹੀਂ ਇੱਥੇ। ਕਹਿੰਦੇ ਕਾ ਕੀ ਮਾਤ ਪਿਤਾ ਕਹੋ ਕਾ ਕੋ, ਕਵਨ ਪੁਰਖ ਕੀ ਜੋਈ। ਘਟ ਫੂਟੇ ਕੋਊ ਬਾਤ ਨ ਪੂਛੈ, ਕਾਢਹੁ ਕਾਢਹੁ ਹੋਈ। ਘਟ ਫੂਟੇ ਕੋਊ ਬਾਤ ਨ ਪੂਛੈ, ਅਰਥਾਤ ਕਿ ਜਦੋਂ ਸਰੀਰ ਰੂਪੀ ਘੜਾ ਫੁੱਟ ਜਾਂਦਾ ਹੈ ਨਾ, ਭਾਵ ਕਿ ਜਦੋਂ ਜੀਵ ਦੀ ਮੌਤ ਹੋ ਜਾਂਦੀ ਹੈ, ਤਾਂ ਕੋਈ ਵੀ ਰਿਸ਼ਤੇ ਨਾਤੇਦਾਰ ਉਸ ਦੀ ਬਾਤ ਨਹੀਂ ਪੁੱਛਦਾ, ਕੋਊ ਬਾਤ ਨਾ ਪੁੱਛੈ, ਉਹਦੀ ਖਬਰਸਾਰ ਨਹੀਂ ਲੈਂਦਾ। ਸਗੋਂ ਮਹਾਰਾਜ ਕਹਿੰਦੇ ਕਾਢਹੁ ਕਾਢਹੁ ਹੋਈ, ਅਰਥਾਤ ਕਿ ਹਰ ਕੋਈ ਉਸ ਦੇ ਮਿਰਤਕ ਮੜੇ ਨੂੰ ਕੱਢ ਲਓ, ਕੱਢ ਲਓ ਹੀ ਕਹਿੰਦਾ। ਭਾਵ ਕਿ ਜਲਦੀ ਹੀ ਇਸ ਨੂੰ ਸ਼ਮਸ਼ਾਨ ਭੂਮੀ ਦੇ ਵੱਲ ਲੈ ਚੱਲੋ, ਸਾਰੇ ਇੰਜ ਕਹਿੰਦੇ ਨੇ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਨ ਲੱਗੇ ਨੇ ਕਿ ਕਿਹੜੇ ਕਿਹੜੇ ਰਿਸ਼ਤੇ ਨਾਤੇਦਾਰ ਵਿਰਲਾਪ ਕਰਦੇ ਨੇ ਜੀਵ ਦੇ ਜਾਣ ਤੋਂ ਉਪਰੰਤ। ਕਹਿੰਦੇ ਦੇਹੁਰੀ ਬੈਠੀ ਮਾਤਾ ਰੋਵੈ, ਖਟੀਆ ਲੈ ਗਏ ਭਾਈ।
ਲਟ ਛਿਟਕਾਏ ਤਿਰੀਆ ਰੋਵੈ ਹੰਸ ਇਕੇਲਾ ਜਾਈ। ਦੇਹੁਰੀ ਬੈਠੀ ਮਾਤਾ ਰੋਵੈ, ਅਰਥਾਤ ਕਿ ਬਾਹਰਲੇ ਦੁਆਰ ਦੀ ਦੇਹੁਰੀ ਅਥਵਾ ਦਹਲੀਜ਼ ਉੱਪਰ ਬੈਠੀ ਹੋਈ ਮਾਤਾ ਵਿਰਲਾਪ ਕਰਦੀ ਆ, ਜਦ ਕਿ ਪਾਤਸ਼ਾਹ ਕਹਿੰਦੇ ਖਟੀਆ ਲੈ ਗਏ ਭਾਈ। ਅਰਥਾਤ ਕਿ ਜਦੋਂ ਕਿਸੇ ਮ੍ਰਿਤਕ ਪ੍ਰਾਣੀ ਦੇ ਭਾਈ ਉਸ ਦੀ ਖਟੀਆ ਅਥਵਾ ਮੰਜੀ ਜਾਂ ਫਿਰ ਸਿੜੀ ਉਠਾ ਕੇ ਸ਼ਮਸ਼ਾਨ ਭੂਮੀ ਵੱਲ ਨੂੰ ਲੈ ਜਾਂਦੇ ਨੇ ਨਾ, ਸਿੜੀ ਉਠਾ ਕੇ, ਤੇ ਮਹਾਰਾਜ ਕਹਿੰਦੇ ਫਿਰ ਮਾਤਾ ਦਹਲੀਜ਼ ਦੇ ਵਿੱਚ ਬੈਠੀ ਵਿਰਲਾਪ ਕਰਦੀ। ਉਹਨਾਂ ਵੇਲਿਆਂ ਦੇ ਵਿੱਚ ਇਸਤਰੀਆਂ ਸ਼ਮਸ਼ਾਨ ਭੂਮੀ ਦੇ ਵਿੱਚ ਘੱਟ ਹੀ ਜਾਇਆ ਕਰਦੀਆਂ ਸਨ। ਸੋ ਮਹਾਰਾਜ ਕਹਿੰਦੇ, ਦੇਹੁਰੀ ਬੈਠੀ ਮਾਤਾ ਰੋਵੈ, ਖਟੀਆ ਲੈ ਗਏ ਭਾਈ। ਲਟ ਛਿਟਕਾਏ ਤਿਰੀਆ ਰੋਵੈ, ਹੰਸ ਅਕੇਲਾ ਜਾਈ। ਲਟ ਛਿਟਕਾਏ ਤਿਰੀਆ ਰੋਵੈ, ਅਰਥਾਤ ਕਿ ਆਪਣੇ ਵਾਲਾਂ ਨੂੰ ਖਿਲਾਰ ਕੇ ਉਸ ਮ੍ਰਿਤਕ ਪ੍ਰਾਣੀ ਦੀ ਇਸਤਰੀ ਤ੍ਰੀਮਤ ਪਤਨੀ ਰੋਂਦੀ ਹੈ। ਔਰ ਮਹਾਰਾਜ ਕਹਿੰਦੇ, ਹੰਸ ਇਕੇਲਾ ਜਾਈ, ਈੜੀ ਨੂੰ ਸਿਹਾਰੀ ਹੈ, ਐੜੇ ਨਾਲ ਇਹਦਾ ਉਚਾਰਨ ਨਹੀਂ ਕਰਨਾ, ਅਕੇਲਾ ਨਹੀਂ ਕਹਿਣਾ, ਇਕੇਲਾ। ਅਰਥਾਤ ਕਿ ਜਿੱਥੋਂ ਤੱਕ ਉਸ ਮਰਨੇ ਵਾਲੇ ਜੀਵ ਦਾ ਸੰਬੰਧ ਹੈ ਨਾ, ਮਹਾਰਾਜ ਕਹਿੰਦੇ ਆ ਜੀਵ ਰੂਪੀ ਹੰਸ ਤਾਂ ਵਿਚਾਰਾ ਇਕੱਲਾ ਹੀ ਪਰਲੋਕ ਨੂੰ ਜਾਂਦਾ ਭਾਈ। ਕਹਿੰਦਾ, ਲਟ ਛਿਟਕਾਏ ਤਿਰੀਆ ਰੋਵੈ, ਹੰਸ ਇਕੇਲਾ ਜਾਈ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਚੌਥੇ ਪਦ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ, ਕਹਿਤ ਕਬੀਰ ਸੁਨਹੁ ਰੇ ਸੰਤਹੁ, ਭੈ ਸਾਗਰ ਕੈ ਤਾਈ। ਇਸ ਬੰਦੇ ਸਿਰ ਜ਼ੁਲਮ ਹੋਤ ਹੈ, ਜਮ ਨਹੀਂ ਹਟੈ ਗੁਸਾਈ। ਕਹਿਤ ਕਬੀਰ ਸੁਨਹੁ ਰੇ ਸੰਤੋ, ਅਰਥਾਤ ਕਿ ਕਹਿੰਦੇ ਹਨ ਕਬੀਰ ਪਾਤਸ਼ਾਹ ਕਿ ਹੇ ਸੰਤ ਜਨੋ, ਹੇ ਗੁਰਮੁਖੋ, ਗੁਰੂ ਪਿਆਰਿਓ, ਤੁਸੀਂ ਇਸ ਵਿਚਾਰ ਨੂੰ ਸੁਣਨਾ ਕਰੋ। ਕਹਿੰਦੇ ਕਿਹੜੇ ਵਿਚਾਰ ਨੂੰ? ਭੈ ਸਾਗਰ ਕੈ ਤਾਈ, ਅਰਥਾਤ ਕਿ ਇਸ ਸੰਸਾਰ ਰੂਪੀ ਭਵ ਸਾਗਰ ਦੇ ਤਾਈਂ ਪ੍ਰਾਪਤ ਹੋਇਆਂ ਅਥਵਾ ਸੰਸਾਰੀ ਦੁੱਖਾਂ ਦੇ ਵਿੱਚ ਗਲਤਾਨ ਹੋਣ ਦੇ ਸਦਕਾ ਮਹਾਰਾਜ ਕਹਿੰਦੇ ਇਸ ਬੰਦੇ ਸਿਰ ਜ਼ੁਲਮ ਹੋਤ ਹੈ, ਜਮ ਨਹੀਂ ਹਟੈ ਗੁਸਾਈ। ਅਰਥਾਤ ਕਿ ਇਸ ਬੰਦੇ ਦੇ ਸਿਰ ਤੇ ਜ਼ੁਲਮ ਅਤੇ ਅਤਿਆਚਾਰ ਹੁੰਦਾ ਹੈ। ਅਤੇ ਮਹਾਰਾਜ ਕਹਿੰਦੇ ਜਮ ਨਹੀਂ ਹਟੈ ਗੁਸਾਈ, ਅਰਥਾਤ ਕਿ ਉਸ ਸ੍ਰਿਸ਼ਟੀ ਦੇ ਸਾਈਂ ਦਾ ਭੇਜਿਆ ਹੋਇਆ ਜਮ ਇਸ ਜੀਵ ਦੇ ਸਿਰ ਤੋਂ ਕਦੇ ਵੀ ਹਟਦਾ ਨਹੀਂ, ਟਲਦਾ ਨਹੀਂ। ਸੋ ਮਹਾਰਾਜ ਕਹਿੰਦੇ, ਕਹਿਤ ਕਬੀਰ ਸੁਨਹੁ ਰੇ ਸੰਤਹੁ, ਭੈ ਸਾਗਰ ਕੈ ਤਾਈ। ਇਸ ਬੰਦੇ ਸਿਰ ਜ਼ੁਲਮ ਹੋਤ ਹੈ, ਜਮ ਨਹੀਂ ਹਟੈ ਗੁਸਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।